ਸਤਿ ਸ਼੍ਰੀ ਅਕਾਲ ਜੀ। ਤਨੂ ਦੀਆਂ ਦੋਨੋਂ ਨਨਾਣਾਂ ਆਏ ਦਿਨ ਪੇਕੇ ਆ ਕੇ ਬਹਿ ਜਾਂਦੀਆਂ। ਤਨੂ ਦਾ ਪਤੀ ਰਾਹੁਲ ਆਪਣੀਆਂ ਭੈਣਾਂ ਨੂੰ ਆਪਣੇ ਸਹੁਰੇ ਘਰ ਰਹਿਣ ਦਾ ਕਹਿੰਦਾ, ਉਹ ਲੜਨ ਲੱਗ ਜਾਂਦੀਆਂ ਕਿ ਸਾਡੇ ਬਾਪ ਦਾ ਘਰ ਹੈ ਤੇ ਤਨੂ ਸਾਰਾ ਦਿਨ ਰਸੋਈ ਵਿੱਚ ਨਨਾਣਾਂ ਦੀਆਂ ਫਰਮਾਇਸ਼ਾਂ ਪੂਰੀਆਂ ਕਰਦੀ ਰਹਿੰਦੀ। ਪਤੀ ਦੇ ਲਈ ਇਹਦੇ ਕੋਲ ਵਕਤ ਹੀ ਨਾ ਹੁੰਦਾ। ਰਾਹੁਲ ਨੇ ਆਪਣੀ ਪਤਨੀ ਦੀ ਬੇਰੁਖੀ ਵੇਖ ਕੇ ਦੂਜਾ ਵਿਆਹ ਕਰਵਾ ਲਿਆ। ਤਨੂ ਇਹ ਸਾਰਾ ਕੁਝ ਬਰਦਾਸ਼ਤ ਨਾ ਕਰ ਪਾਈ, ਇਸ ਕਰਕੇ ਘਰੋਂ ਚਲੀ ਗਈ। ਸੱਸ ਨੇ ਉਸ ਤੇ ਚਰਿੱਤਰਹੀਣ ਦਾ ਇਲਜ਼ਾਮ ਲਗਾ ਦਿੱਤਾ। ਦੂਸਰੀ ਨੂੰਹ ਕੰਮ ਨੂੰ ਹੱਥ ਨਾ ਲਾਉਂਦੀ। ਰਾਹੁਲ ਦੇ ਔਲਾਦ ਨਾ ਹੋਈ ਤਾਂ ਦੂਸਰੀ ਪਤਨੀ ਨੂੰ ਲੈ ਕੇ ਬਾਬੇ ਦੇ ਦਰਬਾਰ ਪਹੁੰਚ ਗਿਆ, ਪਰ ਉੱਥੇ ਤਨੂ ਨੂੰ ਦੇਖ ਕੇ ਇਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਤਾਂ ਇੱਕ ਤਾਂ ਗਰਮੀ, ਉੱਤੋਂ ਇੰਨੀ ਤੇਜ਼ ਧੁੱਪ। ਰਾਹੁਲ ਦਾ ਅੱਜ ਦਫ਼ਤਰ ਵਿੱਚ ਕੰਮ ਕਰਕੇ ਦਿਮਾਗ ਹੀ ਘੁੰਮ ਗਿਆ ਸੀ। ਰਸਤੇ ਵਿੱਚ ਜਦੋਂ ਘਰ ਨੂੰ ਜਾਣ ਦੇ ਲਈ ਮੁੜਿਆ ਤਾਂ ਰੇਹੜੀ ਤੇ ਠੰਡਾ ਠਾਰ ਫਲੂਦਾ ਦੇਖ ਕੇ ਇਸਦੇ ਮੂੰਹ ਵਿੱਚ ਪਾਣੀ ਆ ਗਿਆ। ਰੁਮਾਲ ਦੇ ਨਾਲ ਪਸੀਨਾ ਪੂੰਝਦਾ ਹੋਇਆ ਸਿੱਧਾ ਉਸ ਰੇਹੜੀ ਵਾਲੇ ਦੇ ਕੋਲ ਗਿਆ ਤੇ ਫਲੂਦਾ ਖਾਣ ਲੱਗਾ। ਫਲੂਦਾ ਖਾਂਦੇ ਹੋਏ ਇਸ ਨੂੰ ਥੋੜ੍ਹਾ ਚੈਨ ਮਿਲਿਆ ਤਾਂ ਇਸ ਦਾ ਮੂਡ ਵੀ ਫਰੈਸ਼ ਹੋ ਗਿਆ। ਜਿੱਦਾਂ ਹੀ ਇਸ ਨੇ ਪੈਸੇ ਦਿੱਤੇ ਤਾਂ ਇਸ ਦਾ ਸਿੱਧਾ ਧਿਆਨ ਆਪਣੀ ਨਵੀਂ ਨਵੇਲੀ ਪਤਨੀ ਤਨੂ ਵੱਲ ਗਿਆ। ਇਸ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਸੀ। ਅਗਲੇ ਹੀ ਪਲ ਕਹਿਣ ਲੱਗਾ, ਭਾਈ ਸਾਹਿਬ, 2 ਪਲੇਟ ਫਲੂਦਾ ਜ਼ਰਾ ਪੈਕ ਕਰ ਦਿਓ, ਖੋਇਆ ਜ਼ਿਆਦਾ ਪਾਉਣਾ। ਰੇਹੜੀ ਵਾਲਾ ਵੀ ਇਸ ਨੂੰ 2 ਪਲੇਟ ਫਲੂਦਾ ਪੈਕ ਕਰਕੇ ਦੇ ਚੁੱਕਿਆ ਸੀ। ਉਹ ਖੁਸ਼ੀ-ਖੁਸ਼ੀ ਲਿਫਾਫਾ ਫੜ ਕੇ ਘਰ ਵੱਲ ਜਾਣ ਲੱਗਾ। ਜਿੱਦਾਂ ਹੀ ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਦਰਵਾਜ਼ਾ ਖੁੱਲ੍ਹਾ ਸੀ। ਹਜੇ ਇਸ ਨੇ ਘਰ ਵਿੱਚ ਕਦਮ ਰੱਖਿਆ ਸੀ ਕਿ ਆਉਂਦੇ ਹੀ ਰੌਲੇ ਰੱਪੇ ਦੀਆਂ ਆਵਾਜ਼ਾਂ ਨੇ ਇਸ ਨੂੰ ਸੁੰਨ ਕਰ ਦਿੱਤਾ ਸੀ। ਉਦੋਂ ਹੀ ਕਮਰੇ ਵਿੱਚੋਂ ਭੱਜਦੇ ਹੋਏ ਇਹਦੇ 5-6 ਭਾਣਜੇ ਭਾਣਜੀਆਂ ਆਏ ਅਤੇ ਮਾਮੂ ਮਾਮੂ ਕਹਿੰਦੇ ਇਸ ਨੂੰ ਲਿਪਟ ਗਏ। ਕੋਈ ਇਸ ਦੀਆਂ ਲੱਤਾਂ ਨੂੰ ਲਿਪਟਿਆ ਤਾਂ ਕੋਈ ਇਸ ਦੀਆਂ ਲੱਤਾਂ ਤੇ ਪੈਰ ਰੱਖ ਕੇ ਇਸ ਦੇ ਮੋਢਿਆਂ ਤੇ ਚੜ੍ਹ ਗਿਆ। ਆਪਣੇ ਭਾਣਜੇ ਅਤੇ ਭਾਣਜੀਆਂ ਨੂੰ ਇੱਕ ਵਾਰ ਫਿਰ ਤੋਂ ਆਪਣੇ ਘਰ ਵੇਖ ਕੇ ਇੱਕ ਪਲ ਦੇ ਲਈ ਰਾਹੁਲ ਤਾਂ ਹੜਬੜਾ ਕੇ ਰਹਿ ਚੁੱਕਿਆ ਸੀ। ਸਮਝ ਨਹੀਂ ਆ ਰਿਹਾ ਸੀ ਕਿ ਸਭ ਤੋਂ ਪਹਿਲਾਂ ਉਹ ਕਿਸ ਨੂੰ ਮਿਲੇ। ਸਾਰਿਆਂ ਤੋਂ ਹਾਲ ਚਾਲ ਪੁੱਛਣ ਲੱਗਾ, ਪਰ ਸਾਰੇ ਬੱਚਿਆਂ ਨੇ ਤਾਂ ਮਾਮੂ ਮਾਮੂ ਦੀ ਰਾਟ ਲਗਾ ਰੱਖੀ ਸੀ। ਇਸ ਵਿੱਚ ਵਿਚਾਰੇ ਰਾਹੁਲ ਦੀ ਆਵਾਜ਼ ਤਾਂ ਕਿਤੇ ਦਬ ਕੇ ਰਹਿ ਗਈ। ਹਜੇ ਉੱਥੇ ਹੀ ਖੜਾ ਸੀ ਜਦੋਂ ਇਸ ਦੇ ਇੱਕ ਭਾਣਜੇ ਦੀ ਨਜ਼ਰ ਇਸ ਦੇ ਹੱਥ ਵਿੱਚ ਮੌਜੂਦ ਠੰਡੀ ਠਾਰ ਫਲੂਦੇ ਦੇ ਲਿਫਾਫੇ ਤੇ ਪਈ। ਅਗਲੇ ਹੀ ਪਲ ਉਸਨੇ ਉਹ ਲਿਫਾਫਾ ਇਸ ਦੇ ਹੱਥੋਂ ਖੋਹ ਵੀ ਲਿਆ। ਵਿਹੜੇ ਵਿੱਚੋਂ ਰੌਲੇ ਦੀਆਂ ਆਵਾਜ਼ਾਂ ਸੁਣ ਕੇ ਰਾਹੁਲ ਦੀਆਂ ਦੋਨੋਂ ਭੈਣਾਂ ਵੀ ਬਾਹਰ ਆ ਗਈਆਂ। ਭਰਾ ਨੂੰ ਦੇਖਿਆ ਤਾਂ ਦੋਨੇ ਹੀ ਹੱਸ ਪਈਆਂ। ਵੱਡੀ ਭੈਣ ਕਹਿਣ ਲੱਗੀ, ਉਹ ਵੇਖ, ਮਾਮੂ ਨੂੰ ਦੇਖ ਕੇ ਤਾਂ ਬੱਚੇ ਖਿਲ ਉੱਠੇ ਨੇ। ਮਾਮੂ ਵਿੱਚ ਤਾਂ ਇਹਨਾਂ ਦੀ ਬੱਚਿਆਂ ਦੀ ਜਾਨ ਵੱਸਦੀ ਆ, ਕਿੰਨੀ ਮੁਹੱਬਤ ਆ ਇਹਨਾਂ ਨੂੰ ਆਪਣੇ ਮਾਮੂ ਨਾਲ। ਉਦੋਂ ਹੀ ਇੱਕ ਬੱਚਾ ਜਾ ਕੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ ਵੇਖ, ਸਾਡੇ ਲਈ ਮਾਮੂ ਫਲੂਦਾ ਲੈ ਕੇ ਆਏ ਨੇ, ਅਸੀਂ ਸਾਰੇ ਮਜ਼ੇ ਨਾਲ ਬੈਠ ਕੇ ਖਾਵਾਂਗੇ। ਇਹ ਦੇਖ ਕੇ ਤਾਂ ਭੈਣਾਂ ਤੇ ਭਰਾ ਤੇ ਸਦਕੇ ਵਾਰੇ ਜਾਣ ਲੱਗੀਆਂ ਕਿ ਵੇਖ ਕਿੰਨਾ ਖਿਆਲ ਆ ਇਸ ਨੂੰ ਆਪਣੇ ਭਾਂਜੇ ਭਾਂਜੀਆਂ ਦਾ, ਇਸ ਨੂੰ ਤਾਂ ਲੱਗਦਾ ਹੈ ਖੁਸ਼ਬੂ ਹੀ ਆ ਚੁੱਕੀ ਸੀ, ਇਸਦੇ ਭਾਂਜੇ ਭਾਂਜੀਆਂ ਤੇ ਭੈਣਾਂ ਆਈਆਂ ਹੋਈਆਂ ਨੇ, ਥੋੜ੍ਹਾ ਜ਼ਿਆਦਾ ਲੈ ਆਉਂਦਾ ਤਾਂ ਅਸੀਂ ਵੀ ਇੱਕ ਇੱਕ ਚਮਚ ਖਾ ਲੈਂਦੀਆਂ।
ਰਾਹੁਲ ਤਾਂ ਸਮਝ ਨਹੀਂ ਪਾ ਰਿਹਾ ਸੀ ਕਿ ਕਿਸ ਦੀ ਗੱਲ ਦਾ ਜਵਾਬ ਦਵੇ। ਗਹਿਰਾ ਸਾਹ ਲੈ ਕੇ ਉਹ ਸਾਰਿਆਂ ਨੂੰ ਮਿਲਦਾ ਹੋਇਆ ਆਪਣੇ ਕਮਰੇ ਵੱਲ ਜਾਣ ਲੱਗਾ ਤਾਂ ਉਦੋਂ ਹੀ ਇਸ ਦੀ ਨਜ਼ਰ ਰਸੋਈ ਵਿੱਚ ਮੌਜੂਦ ਇਸ ਦੀ ਪਤਨੀ ਤੇ ਪਈ। ਇੱਕ ਪਲ ਦੇ ਲਈ ਤਾਂ ਉਹ ਰੁਕ ਚੁੱਕਿਆ ਸੀ। ਇਸ ਦੀ ਅਤੇ ਤਨੂ ਦੇ ਵਿਆਹ ਨੂੰ ਹਜੇ ਸਿਰਫ 2 ਹੀ ਹਫ਼ਤੇ ਹੋਏ ਸੀ ਅਤੇ ਇਸ ਦੀ ਪਤਨੀ ਰਸੋਈ ਵਿੱਚ ਕੰਮਕਾਜ ਵਿੱਚ ਲੱਗੀ ਸੀ। ਦੁਪੱਟਾ ਉਸਨੇ ਲਾਹ ਕੇ ਇੱਕ ਪਾਸੇ ਟੰਗਿਆ ਹੋਇਆ ਸੀ। ਪਸੀਨੇ ਨਾਲ ਭਿੱਜੀ ਇੱਕ ਪਾਸੇ ਉਹ ਚੌਲਾਂ ਨੂੰ ਦਮ ਲਗਾ ਰਹੀ ਸੀ, ਦੂਸਰੇ ਪਾਸੇ ਉਹ ਕੜਾਹੀ ਵਿੱਚ ਕੜਛੀ ਹਿਲਾ ਰਹੀ ਸੀ ਤੇ ਨਾਲ ਹੀ ਉਹ ਆਟੇ ਨੂੰ ਵੀ ਗੁੰਨ ਕੇ ਰੱਖ ਰਹੀ ਸੀ। ਫਿਰ ਮਸ਼ੀਨ ਦੇ ਵਾਂਗ ਇਸ ਦੀ ਪਤਨੀ ਕੰਮ ਕਰ ਰਹੀ ਸੀ, ਜਦਕਿ ਇਸ ਦੀਆਂ ਭੈਣਾਂ ਤਾਂ ਤਿਆਰ ਸ਼ਿਆਰ ਆਪਣੇ ਬੱਚਿਆਂ ਦੇ ਨਾਲ ਬੈਠੀਆਂ ਉਹਨਾਂ ਨੂੰ ਫਲੂਦਾ ਖਵਾ ਰਹੀਆਂ ਸੀ। ਹਜੇ ਇਹ ਮੰਜ਼ਰ ਦੇਖ ਕੇ ਰਾਹੁਲ ਰਸੋਈ ਵਿੱਚ ਆਪਣੀ ਪਤਨੀ ਦੇ ਵੱਲ ਜਾਣ ਹੀ ਲੱਗਾ ਸੀ, ਜਦ ਇਸ ਦੀ ਮਾਂ ਕਮਰੇ ਵਿੱਚੋਂ ਬਾਹਰ ਨਿਕਲ ਆਈ ਅਤੇ ਕਹਿਣ ਲੱਗੀ, ਬੇਟਾ ਤੂੰ ਆ ਗਿਆ, ਮੈਂ ਤਾਂ ਕਦੋਂ ਤੋਂ ਤੇਰਾ ਇੰਤਜ਼ਾਰ ਕਰ ਰਹੀ ਸੀ। ਗਲੀ ਵਿੱਚ ਤਾਂ ਕੋਈ ਲੜਕਾ ਹੀ ਨਹੀਂ ਨਜ਼ਰ ਆਇਆ ਜਿਸ ਨੂੰ ਭੇਜ ਕੇ ਦਹੀਂ ਮੰਗਵਾ ਲੈਂਦੀ। ਹੁਣ ਆ ਗਿਆ ਆ, ਜਾ ਜਰਾ ਨੁੱਕਰ ਵਾਲੀ ਦੁਕਾਨ ਤੋਂ ਦਹੀਂ ਫੜ ਲਿਆ। ਜਦੋਂ ਤੱਕ ਰਾਇਤਾ ਸਲਾਦ ਨਾ ਹੋਵੇ, ਤੇਰੀਆਂ ਭੈਣਾਂ ਦੇ ਗਲੇ 'ਚੋਂ ਓਦਾਂ ਇੱਕ ਨਿਵਾਲਾ ਵੀ ਰੋਟੀ ਦਾ ਨਹੀਂ ਲੰਘਦਾ। ਉਹ ਹੱਸ ਕੇ ਬੋਲੀ ਸੀ। ਰਾਹੁਲ ਇੱਕ ਵਾਰ ਫਿਰ ਤੋਂ ਗਹਿਰਾ ਸਾਹ ਲੈ ਕੇ ਰਹਿ ਗਿਆ। ਇਸ ਦੇ ਸਿਰ ਵਿੱਚ ਤਾਂ ਪਹਿਲਾਂ ਹੀ ਗਰਮੀ ਦੀ ਵਜ੍ਹਾ ਦੇ ਨਾਲ ਬਹੁਤ ਤੇਜ਼ ਦਰਦ ਸੀ, ਪਰ ਖੈਰ ਮੂੰਹ ਤੇ ਠੰਡੇ ਪਾਣੀ ਦੀਆਂ ਛਿੱਟਾਂ ਮਾਰੀਆਂ ਤੇ ਬਾਹਰ ਆ ਕੇ ਦਹੀਂ ਲੈਣ ਚਲਾ ਗਿਆ। ਇਹ ਤਾਂ ਹਰ ਦੂਜੇ ਤੀਜੇ ਦਿਨ ਦੀ ਗੱਲ ਸੀ, ਜਦੋਂ ਵੀ ਦਿਲ ਕਰਦਾ ਤਾਂ ਦੋਨੋਂ ਭੈਣਾਂ ਇਕੱਠੀਆਂ ਘਰ ਆ ਜਾਂਦੀਆਂ। ਫਿਰ ਖਾਣੇ ਦੀਆਂ ਫਰਮਾਇਸ਼ਾਂ ਸ਼ੁਰੂ ਹੋ ਜਾਂਦੀਆਂ। ਖਾਣਾ ਵੀ ਕੋਈ ਦਾਲ ਸਬਜ਼ੀ ਨਾ ਹੁੰਦੀ, ਬਲਕਿ ਚੰਗੀ ਤੋਂ ਚੰਗੀ ਸਬਜ਼ੀ, ਅਤੇ ਜੇਕਰ ਘਰ ਵਿੱਚ ਖਾਣ ਦਾ ਮੂਡ ਨਾ ਹੋਵੇ ਤਾਂ ਬਕਾਇਦਾ 1000 ਰੁਪਏ ਖਰਚ ਕੇ ਬਾਹਰ ਤੋਂ ਖਾਣੇ ਮੰਗਵਾਏ ਜਾਂਦੇ ਅਤੇ ਘਰ ਵਿੱਚ ਪਾਰਟੀਆਂ ਕੀਤੀਆਂ ਜਾਂਦੀਆਂ। ਇਹ ਤਾਂ ਸ਼ੁਕਰ ਸੀ ਕਿ ਰਾਹੁਲ ਚੰਗਾ ਕਮਾਉਂਦਾ ਸੀ, ਜਿਸ ਦੀ ਤਨਖਾਹ ਦਾ 40% ਹਿੱਸਾ ਤਾਂ ਇਸ ਦੀਆਂ ਭੈਣਾਂ ਤੇ ਖਰਚ ਅਤੇ ਖਾਣ ਪੀਣ ਤੇ ਹੀ ਲੱਗ ਜਾਂਦਾ। ਬਾਕੀ ਦਾ 40% ਇਹ ਘਰ ਦੇ ਖਰਚੇ ਵਾਸਤੇ ਮਾਂ ਦੇ ਹੱਥ ਤੇ ਰੱਖ ਦਿੰਦਾ ਤੇ 20% ਸਿਰਫ ਇਸ ਦੇ ਕੋਲ ਰਹਿੰਦਾ, ਜਿਸ ਤੋਂ ਆਪਣਾ ਖਰਚਾ ਚਲਾਉਂਦਾ। ਪਰ ਹੁਣ ਤਾਂ ਇਸ ਦੀ ਪਤਨੀ ਵੀ ਆ ਚੁੱਕੀ ਸੀ। ਖਾਣੇ ਦੀ ਲਜ਼ੀਜ਼ ਖੁਸ਼ਬੂ ਪੂਰੇ ਘਰ ਵਿੱਚ ਫੈਲ ਰਹੀ ਸੀ, ਪਰ ਰਾਹੁਲ ਨੂੰ ਤਾਂ ਚਿੜ ਹੋ ਰਹੀ ਸੀ ਕਿਉਂਕਿ ਇਸ ਦੇ ਸਿਰ ਵਿੱਚ ਬਹੁਤ ਦਰਦ ਸੀ। ਉਹ 2-3 ਵਾਰ ਤਨੂ ਨੂੰ ਆਵਾਜ਼ ਦੇ ਕੇ ਚਲਾ ਗਿਆ ਚੁੱਕਿਆ ਸੀ ਕਿ ਮੈਨੂੰ ਤੇਜ਼ ਪੱਤੀ ਪਾ ਕੇ ਚਾਹ ਬਣਾ ਕੇ ਦੇ, ਮੇਰੇ ਸਿਰ ਦੇ ਵਿੱਚ ਬਹੁਤ ਦਰਦ ਹੋ ਰਿਹਾ ਆ, ਨਾਲ ਹੀ ਸਿਰ ਦਰਦ ਦੀ ਗੋਲੀ ਵੀ ਦੇਣਾ। ਪਰ ਤਨੂ ਤਾਂ ਰਸੋਈ ਵਿੱਚ ਇਸ ਕਦਰ ਰੁੱਝੀ ਸੀ ਅਤੇ ਫਿਰ ਬੱਚਿਆਂ ਦਾ ਇਸ ਕਦਰ ਰੌਲਾ ਸੀ ਕਿ ਇਸ ਦੇ ਕੰਨਾਂ ਵਿੱਚ ਇਹ ਗੱਲ ਹੀ ਨਾ ਪਹੁੰਚੀ। ਇਹ ਗੱਲ ਤੇ ਵੀ ਰਾਹੁਲ ਚਿੜ ਚੁੱਕਿਆ ਸੀ ਕਿ ਪੂਰੇ ਘਰ ਦਾ ਖਿਆਲ ਆ, ਖਾਣਾ ਬਣਾਉਣ ਤੇ ਵੀ ਇਸ ਦਾ ਪੂਰਾ ਧਿਆਨ ਆ, ਪਰ ਜਦੋਂ ਪਤੀ ਗੱਲ ਕਹਿ ਰਿਹਾ ਹੈ ਤਾਂ ਇਹ ਕੰਨਾਂ ਵਿੱਚ ਰੂੰ ਪਾ ਕੇ ਬੈਠੀ ਹੋਈ ਆ। ਜਦੋਂ ਥੋੜ੍ਹੀ ਦੇਰ ਬਾਅਦ ਸਾਰੇ ਖਾਣਾ ਖਾਣ ਬੈਠੇ, ਉਦੋਂ ਸੱਸ ਕਹਿਣ ਲੱਗੀ, ਜਾ ਜਾ ਕੇ ਰਾਹੁਲ ਨੂੰ ਵੀ ਬੁਲਾ ਲਿਆ, ਆ ਕੇ ਖਾਣਾ ਖਾ ਲਵੇ। ਜਦੋਂ ਤਨੂ ਕਮਰੇ ਵਿੱਚ ਦਾਖਲ ਹੋਈ ਤਾਂ ਰਾਹੁਲ ਅੱਖਾਂ ਬੰਦ ਕਰਕੇ ਬਿਸਤਰੇ ਤੇ ਲੇਟਿਆ ਹੋਇਆ ਸੀ। ਤਨੂ ਰਾਹੁਲ ਨੂੰ ਆਵਾਜ਼ਾਂ ਦੇਣ ਲੱਗੀ। ਉਹ ਜਾਗ ਰਿਹਾ ਸੀ, ਪਰ ਇਸ ਦੇ ਬਾਵਜੂਦ ਉਸਨੇ ਕੋਈ ਜਵਾਬ ਨਾ ਦਿੱਤਾ। ਤਨੂ ਵੀ ਗਹਿਰਾ ਸਾਹ ਲੈ ਕੇ ਬਾਹਰ ਆ ਗਈ ਅਤੇ ਕਹਿਣ ਲੱਗੀ, ਉਹ ਤਾਂ ਸੋ ਚੁੱਕੇ ਨੇ। ਭੈਣਾਂ ਕਹਿਣ ਲੱਗੀਆਂ ਕਿ ਕੀ ਪਤਾ ਬਾਹਰ ਤੋਂ ਹੀ ਖਾ ਪੀ ਕੇ ਆਇਆ ਹੋਵੇ। ਸਾਰਿਆਂ ਨੇ ਢਿੱਡ ਭਰ ਕੇ ਖਾਣਾ ਖਾਧਾ, ਜਦ ਕਿ ਤਨੂ ਤਾਂ ਨੌਕਰਾਣੀ ਬਣੀ ਸਾਰਿਆਂ ਨੂੰ ਖਾਣਾ ਪਾ ਕੇ ਦੇ ਰਹੀ ਸੀ। ਉਸਨੇ ਤਾਂ ਇਹ ਸੋਚਿਆ ਹੀ ਨਹੀਂ ਕਿ ਖਾਣਾ ਰਾਹੁਲ ਦੇ ਨਾਲ ਖਾਵੇ। ਕੁਝ ਦੇਰ ਬਾਅਦ ਜੋ ਸਾਰੇ ਖਾਣਾ ਖਾ ਚੁੱਕੇ ਸੀ, ਉਹ ਬਰਤਨ ਵੀ ਸਾਫ਼ ਕਰ ਚੁੱਕੀ ਸੀ। ਉਦੋਂ ਉਹ ਆਪਣੇ ਕਮਰੇ ਵਿੱਚ ਗਈ ਤਾਂ ਕਿ ਰਾਹੁਲ ਨੂੰ ਜਗਾ ਸਕੇ, ਪਰ ਰਾਹੁਲ ਅਜੇ ਤੱਕ ਵੀ ਉੱਦਾਂ ਹੀ ਲਿਟਿਆ ਹੋਇਆ ਸੀ। ਉਹ ਰਾਹੁਲ ਨੂੰ ਜਗਾਉਣ ਲੱਗੀ ਕਿ ਉੱਠੋ, ਖਾਣਾ ਖਾ ਲਓ, ਪਰ ਰਾਹੁਲ ਨੇ ਤੁਰੰਤ ਹੀ ਇਸ ਦਾ ਹੱਥ ਪਰੇ ਕਰ ਦਿੱਤਾ ਤੇ ਕਹਿਣ ਲੱਗਾ, ਤੂੰ ਜਾ ਕੇ ਰਸੋਈ ਸੰਭਾਲ ਤੇ ਮੇਰੀਆਂ ਭੈਣਾਂ ਦੀਆਂ ਫਰਮਾਇਸ਼ਾਂ ਪੂਰੀਆਂ ਕਰ। ਤੈਨੂੰ ਤਾਂ ਕੋਈ ਪਰਵਾਹ ਹੀ ਨਹੀਂ ਕਿ ਪਤੀ ਘਰ ਆਇਆ ਹੈ, ਪਤੀ ਦੀ ਜ਼ਿੰਮੇਵਾਰੀ ਬਾਕੀ ਜ਼ਿੰਮੇਵਾਰੀਆਂ ਤੋਂ ਵੱਧ ਕੇ ਹੁੰਦੀ ਆ, ਤੇ ਤੂੰ ਮੈਨੂੰ ਛੱਡ ਕੇ ਬਾਕੀ ਕੰਮਾਂ ਦੇ ਵਿੱਚ ਰੁੱਝੀ ਹੋਈ ਆ। ਹਾਲਤ ਵੇਖ ਆਪਣੀ, ਕੌਣ ਕਹੇਗਾ ਕਿ 2 ਹਫ਼ਤੇ ਪਹਿਲਾਂ ਸਾਡਾ ਵਿਆਹ ਹੋਇਆ ਆ। ਕੰਮ ਵਾਲੀ ਨੌਕਰਾਣੀ ਤੋਂ ਵੀ ਜ਼ਿਆਦਾ ਬੱਤਰ ਹਾਲ ਹੋਇਆ ਆ ਤੇਰਾ। ਰਾਹੁਲ ਨੇ ਅਜੀਬ ਜਿਹੀ ਨਜ਼ਰ ਨਾਲ ਵੇਖ ਕੇ ਤਨੂ ਨੂੰ ਕਿਹਾ ਸੀ, ਪਰ ਤਨੂ ਦੁਖੀ ਜਿਹੀ ਹੋ ਗਈ ਸੀ। ਕਹਿਣ ਲੱਗੀ, ਬਸ ਅੱਜ ਕੰਮ ਹੀ ਬਹੁਤ ਸੀ, ਇਸ ਕਰਕੇ ਮੈਨੂੰ ਵਕਤ ਹੀ ਨਾ ਮਿਲਿਆ ਕਿ ਮੈਂ ਖੁਦ ਨੂੰ ਤਿਆਰ ਕਰ ਪਾਵਾਂ। ਉਹ ਬੜੀ ਮੁਸ਼ਕਲ ਦੇ ਨਾਲ ਮਨਾ ਕੇ ਰਾਹੁਲ ਨੂੰ ਬਾਹਰ ਲੈ ਕੇ ਆਈ ਸੀ ਕਿ ਮੈਂ ਹਜੇ ਤੱਕ ਖਾਣਾ ਨਹੀਂ ਖਾਧਾ। ਉਹ ਦੋਨੋਂ ਮਿਲ ਕੇ ਖਾਣਾ ਖਾਂਦੇ ਆ। ਜਿੱਦਾਂ ਹੀ ਉਹ ਦੋਨੋਂ ਬਾਹਰ ਆ ਕੇ ਬੈਠੇ ਤੇ ਤਨੂ ਖਾਣਾ ਲੈਣ ਦੀ ਰਸੋਈ ਦੇ ਵਿੱਚ ਗਈ ਤਾਂ ਉਸ ਨੂੰ ਝਟਕਾ ਜਿਹਾ ਲੱਗਾ ਸੀ, ਕਿਉਂਕਿ ਪਤੀਲੇ ਕੜਾਹੀਆਂ ਤਾਂ ਖਾਲੀ ਪਏ ਸੀ, ਨਾ ਹੀ ਚੌਲ ਮੌਜੂਦ ਸੀ, ਨਾ ਹੀ ਸਬਜ਼ੀ ਤੇ ਨਾ ਹੀ ਰੋਟੀ। ਤਨੂ ਨੂੰ ਤਾਂ ਹੈਰਾਨੀ ਹੋਈ ਸੀ, ਹਜੇ ਕੁਝ ਦੇਰ ਪਹਿਲਾਂ ਤਾਂ ਇੰਨਾ ਜ਼ਿਆਦਾ ਖਾਣਾ ਇੱਥੇ ਪਿਆ ਹੋਇਆ ਸੀ, ਸਾਰਾ ਖਾਣਾ ਕਿੱਥੇ ਚਲਾ ਗਿਆ? ਤਨੂ ਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਪਤੀ ਨੂੰ ਕੀ ਜਵਾਬ ਦੇਵਾਂਗੀ। ਉਹ ਬਾਹਰ ਆਈ ਅਤੇ ਜਾ ਕੇ ਸੱਸ ਨੂੰ ਕਹਿਣ ਲੱਗੀ, ਮਾਂ ਜੀ, ਇਹ ਖਾਣਾ ਕਿੱਧਰ ਗਿਆ? ਇੰਨਾ ਕੁ ਜ਼ਿਆਦਾ ਖਾਣਾ ਬਚਿਆ ਹੋਇਆ ਸੀ, ਪਰ ਹੁਣ ਸਾਰੇ ਖਾਲੀ ਪਏ ਨੇ। ਇਹ ਸੁਣ ਕੇ ਸੱਸ ਨੇ ਗਹਿਰੀ ਨਜ਼ਰ ਨੂੰਹ ਤੇ ਮਾਰੀ ਤੇ ਕਹਿਣ ਲੱਗੀ, ਕਿਹੜਾ ਖਾਣਾ? ਉਹ ਖਾਣਾ ਤਾਂ ਮੇਰੀਆਂ ਦੋਵੇਂ ਧੀਆਂ ਆਪਣੇ ਘਰ ਲੈ ਗਈਆਂ ਨੇ। ਕਹਿ ਰਹੀਆਂ ਸੀ ਕਿ ਖਾਣਾ ਬਹੁਤ ਹੀ ਸਵਾਦ ਬਣਿਆ ਆ, ਸਵੇਰੇ ਨਾਸ਼ਤੇ ਵਿੱਚ ਇਹੀ ਰੋਟੀਆਂ ਗਰਮ ਕਰਕੇ ਖਾਵਾਂਗੇ। ਇੰਨਾ ਖਾਣਾ ਆ ਕਿ ਕੱਲ੍ਹ ਸਾਰਾ ਦਿਨ ਇਹੀ ਖਾਵਾਂਗੇ, ਇਸ ਕਰਕੇ ਉਹ ਸਾਰਾ ਖਾਣਾ ਘਰ ਲੈ ਗਈਆਂ ਨੇ। ਇਹ ਸੁਣ ਕੇ ਤਨੂ ਦੇ ਹੋਸ਼ ਉੱਡ ਗਏ ਸੀ। ਕਹਿਣ ਲੱਗੀ, ਮਾਂ ਜੀ, ਥੋੜ੍ਹਾ ਜਿਹਾ ਖਾਣਾ ਤਾਂ ਰੱਖ ਲੈਂਦੇ, ਮੈਂ ਅਤੇ ਰਾਹੁਲ ਹਜੇ ਤੱਕ ਭੁੱਖੇ ਸੀ, ਅਸੀਂ ਅਜੇ ਖਾਣਾ ਨਹੀਂ ਸੀ ਖਾਧਾ। ਇਹ ਸੁਣ ਕੇ ਸੱਸ ਤਾਂ ਉਲਟਾ ਨੂੰਹ ਦੇ ਨਾਲ ਹੀ ਲੜਨ ਲੱਗ ਪਈ। ਕਹਿਣ ਲੱਗੀ, ਹਾਏ ਹਾਏ, ਜਦੋਂ ਹਰ ਚੀਜ਼ ਘਰ ਵਿੱਚ ਮੌਜੂਦ ਆ ਤਾਂ ਜ਼ਿਆਦਾ ਬਣਾ ਲਿਆ ਕਰ, ਮੇਰੀਆਂ ਬੱਚੀਆਂ ਦੇ ਖਾਣੇ ਤੇ ਆਖਿਰ ਕਿਉਂ ਨਜ਼ਰ ਰੱਖਦੀ ਆਂ? ਅਜੇ 8 ਦਿਨ ਨਹੀਂ ਹੋਏ ਤੈਨੂੰ ਇਸ ਘਰ ਵਿੱਚ ਆਈ ਨੂੰ ਅਤੇ ਹੁਣ ਤੂੰ ਮੇਰੀਆਂ ਬੱਚੀਆਂ ਦੇ ਖਾਣੇ ਤੇ ਨਜ਼ਰ ਰੱਖ ਰਹੀ ਆਂ। ਮਾਂ ਨੂੰ ਏਦਾਂ ਬੋਲਦਾ ਦੇਖ ਰਾਹੁਲ ਕਹਿਣ ਲੱਗਾ, ਨਹੀਂ, ਮੈਨੂੰ ਭੁੱਖ ਨਹੀਂ ਆ, ਮੈਂ ਖਾਣਾ ਨਹੀਂ ਖਾਵਾਂਗਾ। ਇਹ ਕਹਿ ਕੇ ਉਹ ਭੁੱਖਾ ਹੀ ਉੱਥੋਂ ਉੱਠ ਗਿਆ ਸੀ, ਜਦ ਕਿ ਤਨੂ ਦੀਆਂ ਅੱਖਾਂ ਵਿੱਚ ਵੀ ਅੱਥਰੂ ਆ ਚੁੱਕੇ ਸੀ। ਸਾਰਾ ਦਿਨ ਇਸ ਦਾ ਘਰ ਦੇ ਕੰਮਾਂ ਦੇ ਵਿੱਚ ਖੱਜਲ ਹੁੰਦੀ ਦਾ ਗੁਜ਼ਰਿਆ ਸੀ ਤੇ ਆਖਿਰ ਵਿੱਚ ਰਾਤ ਦੇ 11 ਵਜੇ ਵੱਜ ਚੁੱਕੇ ਸੀ, ਹਜੇ ਤੱਕ ਇਸ ਨੂੰ ਖਾਣਾ ਵੀ ਨਸੀਬ ਨਹੀਂ ਹੋਇਆ ਸੀ। ਅਗਲੇ ਦਿਨ ਰਾਹੁਲ ਆਫਿਸ ਗਿਆ ਤਾਂ ਬਹੁਤ ਹੀ ਬੁੱਝਿਆ ਹੋਇਆ ਸੀ। ਇਸ ਦੇ ਨਾਲ ਕੰਮ ਕਰਨ ਵਾਲੀ ਕੁੜੀ ਨੇ ਇਸ ਨੂੰ ਜਦੋਂ ਇੱਦਾਂ ਪਰੇਸ਼ਾਨ ਦੇਖਿਆ ਤਾਂ ਵਜ੍ਹਾ ਪੁੱਛਣ ਲੱਗੀ। ਦਰਅਸਲ ਉਹ ਦਿਲ ਹੀ ਦਿਲ ਵਿੱਚ ਰਾਹੁਲ ਨੂੰ ਪਸੰਦ ਵੀ ਕਰਦੀ ਸੀ, ਪਰ ਜਦੋਂ ਇਸ ਦੇ ਵਿਆਹ ਦੀ ਖਬਰ ਸੁਣੀ ਤਾਂ ਆਪਣੇ ਜਜ਼ਬਾਤ ਦਿਲ ਵਿੱਚ ਹੀ ਦਬਾ ਚੁੱਕੀ ਸੀ। ਉਹ ਦੋਨੋਂ ਚੰਗੇ ਦੋਸਤ ਸੀ। ਜਦੋਂ ਉਸਨੇ ਰਾਹੁਲ ਨੂੰ ਇਸ ਬਾਰੇ ਪੁੱਛਿਆ ਤਾਂ ਰਾਹੁਲ ਵੀ ਖੁੱਲ੍ਹੀ ਕਿਤਾਬ ਦੇ ਵਾਂਗ ਸਾਰਾ ਕੁਝ ਇਸ ਨੂੰ ਦੱਸਣ ਲੱਗਾ। ਇਹ ਸੁਣ ਕੇ ਉਹ ਲੜਕੀ ਸੋਚ ਵਿੱਚ ਪੈ ਗਈ ਅਤੇ ਕਹਿਣ ਲੱਗੀ, ਤੈਨੂੰ ਤਾਂ ਆਪਣੀਆਂ ਭੈਣਾਂ ਨੂੰ ਸਮਝਾਉਣਾ ਚਾਹੀਦਾ ਕਿ ਉਹ ਆਪਣੇ ਘਰ ਵਿੱਚ ਰਹਿਣ, ਉਹਨਾਂ ਦੇ ਪਤੀ ਆ, ਬੱਚਾ ਆ ਅਤੇ ਆਪਣੇ ਘਰ ਆ, ਆਪਣਾ ਘਰ ਵੀ ਆ, ਉਸ ਨੂੰ ਦੇਖਣ। ਜ਼ਾਹਿਰ ਜਿਹੀ ਗੱਲ ਹੈ, ਜਦੋਂ ਘਰ ਵਿੱਚ ਮਹਿਮਾਨ ਆਏ ਹੋਣ ਅਤੇ ਬਕਾਇਦਾ ਖੁਦ ਆਰਡਰ ਚਲਾ ਕੇ ਕਹਿਣ ਕਿ ਇਹ ਕੰਮ ਕਰ, ਉਹ ਬਣਾ ਕੇ ਦੇ, ਤਾਂ ਫਿਰ ਜ਼ਾਹਿਰ ਜਿਹੀ ਗੱਲ ਹੈ ਤੇਰੀ ਪਤਨੀ ਤਾਂ ਇਸ ਘਰ ਵਿੱਚ ਨਵੀਂ ਆਈ ਆ, ਉਸ ਨੂੰ ਤਾਂ ਇਹ ਸਾਰਾ ਕੁਝ ਕਰਨਾ ਹੀ ਪਵੇਗਾ। ਜੇ ਹੁਣ ਉਹ ਨਹੀਂ ਕਰੇਗੀ ਤਾਂ ਕੌਣ ਕਰੇਗਾ? ਤੂੰ ਉਲਟਾ ਆਪਣੀ ਪਤਨੀ ਦੇ ਨਾਲ ਹੀ ਨਾਰਾਜ਼ ਹੋ ਰਿਹਾ ਆ। ਇਹ ਸੁਣ ਕੇ ਰਾਹੁਲ ਸੋਚ ਵਿੱਚ ਪੈ ਚੁੱਕਿਆ ਸੀ। ਉਸ ਦਿਨ ਜਦੋਂ ਉਹ ਸ਼ਾਮ ਨੂੰ ਘਰ ਆਇਆ ਤਾਂ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੇਰੀਆਂ ਭੈਣਾਂ ਆਪਣੇ ਘਰ ਵਿੱਚ ਬਹੁਤ ਖੁਸ਼ ਆ, ਕਿਸੇ ਚੀਜ਼ ਦੀ ਉਹਨਾਂ ਨੂੰ ਕਮੀ ਨਹੀਂ ਆ, ਫਿਰ ਕਿਉਂ ਆਏ ਦਿਨ ਆਪਣੇ ਘਰ ਦੀਆਂ ਰੌਣਕਾਂ ਖਰਾਬ ਕਰ ਰਹੀਆਂ ਨੇ? ਇਹ ਨਾ ਹੋਵੇ ਕਿ ਕੱਲ੍ਹ ਨੂੰ ਇਹਨਾਂ ਦੇ ਪਤੀਆਂ ਨੂੰ ਇਹ ਗੱਲ ਚੰਗੀ ਨਾ ਲੱਗੇ ਤਾਂ ਬਿਨਾਂ ਵਜ੍ਹਾ ਇਹ ਝਗੜਾ ਕਰਦੇ ਫਿਰਨਗੇ। ਇਹ ਸੁਣ ਕੇ ਉਸਦੀ ਮਾਂ ਨੇ ਉਸਦੀ ਗੱਲ ਤੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਸੀ। 2-3 ਦਿਨ ਬਾਅਦ ਇੱਕ ਵਾਰ ਫਿਰ ਤੋਂ ਜਦੋਂ ਉਸ ਦੀਆਂ ਭੈਣਾਂ ਆਈਆਂ ਤਾਂ ਉਹ ਐਤਵਾਰ ਦਾ ਦਿਨ ਸੀ। ਉਸ ਦਿਨ ਰਾਹੁਲ ਨੇ ਸੋਚਿਆ ਸੀ ਕਿ ਉਹ ਅਤੇ ਤਨੂ ਬਾਹਰ ਘੁੰਮਣ ਜਾਣਗੇ। ਤਨੂ ਉਸੇ ਵਕਤ ਤਿਆਰ ਹੋਈ ਸੀ, ਪਰ ਜਦੋਂ ਦੋਨੋਂ ਨਨਾਣਾਂ ਘਰ ਆ ਗਈਆਂ ਉਸਦਾ ਚਿਹਰਾ ਹੀ ਬੁਝ ਚੁੱਕਿਆ ਸੀ। ਜਿੱਦਾਂ ਹੀ ਨਨਾਣਾਂ ਘਰ ਆਈਆਂ, ਇੱਕ ਵਾਰ ਫਿਰ ਉਹ ਕਹਿਣ ਲੱਗੀਆਂ, ਭਾਬੀ ਤੇਰੇ ਹੱਥ ਵਿੱਚ ਤਾਂ ਬਹੁਤ ਜਾਦੂ ਆ, ਅਸੀਂ ਤੇਰੇ ਹੱਥ ਦਾ ਖਾਣਾ ਖਾਣ ਦੇ ਲਈ ਆ ਗਈਆਂ ਹਾਂ, ਅੱਜ ਫਿਰ ਸਾਡੇ ਲਈ ਉੱਦਾਂ ਦਾ ਹੀ ਖਾਣਾ ਬਣਾਉਣਾ ਜਿੱਦਾਂ ਉਸ ਦਿਨ ਬਣਾਇਆ ਸੀ। ਇਹ ਸੁਣ ਕੇ ਰਾਹੁਲ ਦਾ ਪਾਰਾ ਹਾਈ ਹੋ ਚੁੱਕਿਆ ਸੀ। ਉਹ ਕਹਿਣ ਲੱਗਾ, ਤੁਸੀਂ ਦੋਨੋਂ ਕਿਉਂ ਰੋਜ਼-ਰੋਜ਼ ਇੱਥੇ ਆ ਜਾਂਦੀਆਂ ਹੋ? ਚੰਗਾ ਭਲਾ ਤੁਹਾਡਾ ਘਰ ਆ, ਘਰ ਵਿੱਚ ਸਕੂਨ ਆ, ਉੱਥੇ ਕਿਉਂ ਨਹੀਂ ਰਹਿੰਦੀਆਂ? ਹੁਣ ਕਦੋਂ ਤੱਕ ਮੈਂ ਇਹ ਸਾਰਾ ਕੁਝ ਕਰਦਾ ਫਿਰਾਂਗਾ? ਹੁਣ ਮੇਰੀ ਵੀ ਆਪਣੀ ਇੱਕ ਫੈਮਿਲੀ ਆ, ਕੱਲ੍ਹ ਨੂੰ ਮੇਰੇ ਬੱਚੇ ਹੋਣਗੇ। ਇਹ ਸੁਣ ਕੇ ਤਾਂ ਭੈਣਾਂ ਦੇ ਚਿਹਰੇ ਵਿਗੜ ਚੁੱਕੇ ਸੀ। ਅਗਲੇ ਹੀ ਪਲ ਕਹਿਣ ਲੱਗੀਆਂ, ਤੂੰ ਕੌਣ ਹੁੰਦਾ ਆ ਸਾਨੂੰ ਇਹ ਕਹਿਣ ਵਾਲਾ? ਇਹ ਨਾ ਭੁੱਲ ਕੇ ਇਹ ਘਰ ਸਾਡੇ ਬਾਪ ਦਾ ਆ, ਜਿੰਨਾ ਹੱਕ ਤੇਰਾ ਇਸ ਘਰ ਤੇ ਆ ਓਨਾ ਹੀ ਸਾਡਾ ਆ। ਸਾਡਾ ਜਦੋਂ ਦਿਲ ਕਰੇਗਾ ਅਸੀਂ ਇੱਥੇ ਆਵਾਂਗੇ ਤੇ ਰਹਾਂਗੇ, ਚਾਹੇ ਅਸੀਂ ਆਪਣਾ ਬੋਰੀਆ ਬਿਸਤਰਾ ਚੁੱਕ ਕੇ ਵੀ ਇੱਥੇ ਰਹਿਣ ਲਈ ਆ ਜਾਈਏ। ਤੈਨੂੰ ਤਾਂ ਕੋਈ ਹੱਕ ਹੀ ਨਹੀਂ ਆ ਕਿ ਤੂੰ ਸਾਨੂੰ ਮਨਾ ਕਰ ਸਕੇ। ਭੈਣਾਂ ਦੀ ਇਹ ਗੱਲ ਸੁਣ ਕੇ ਰਾਹੁਲ ਤਾਂ ਹੋਰ ਗੁੱਸੇ ਹੋ ਚੁੱਕਿਆ ਸੀ। ਉਸਨੇ ਸ਼ਿਕਾਇਤੀ ਨਜ਼ਰਾਂ ਦੇ ਨਾਲ ਆਪਣੀ ਮਾਂ ਨੂੰ ਵੇਖਿਆ ਤਾਂ ਮਾਂ ਵੀ ਤੁਰੰਤ ਮੂੰਹ ਫੇਰ ਚੁੱਕੀ ਸੀ। ਉਸੇ ਵਕਤ ਸੱਸ ਨੇ ਤਨੂ ਨੂੰ ਆਰਡਰ ਜ਼ਾਹਿਰ ਕੀਤਾ ਕਿ ਫਲਾਣਾ ਪਕਵਾਨ ਬਣਾ ਤੇ।
ਹੋਰ ਵੀ ਬਹੁਤ ਸਾਰੇ ਕੰਮ ਦੱਸ ਦਿੱਤੇ। ਉਹ ਵੀ ਸ਼ਿਕਾਇਤੀ ਨਜ਼ਰਾਂ ਦੇ ਨਾਲ ਆਪਣੇ ਪਤੀ ਨੂੰ ਦੇਖਦੀ ਹੀ ਰਹਿ ਗਈ। ਕਿੰਨੇ ਦਿਨਾਂ ਬਾਅਦ ਪਹਿਲੀ ਵਾਰ ਉਹਨਾਂ ਨੇ ਕਿਤੇ ਜਾਣ ਦਾ ਪ੍ਰੋਗਰਾਮ ਬਣਾਇਆ ਸੀ, ਪਰ ਖੈਰ ਅਗਲੇ ਹੀ ਪਲ ਉਹ ਗੁੱਸੇ ਨਾਲ ਕਮਰੇ ਦੇ ਵਿੱਚ ਗਈ ਅਤੇ ਸਾਦੇ ਜਿਹੇ ਕੱਪੜੇ ਪਾ ਕੇ ਰਸੋਈ ਵਿੱਚ ਚਲੀ ਗਈ ਅਤੇ ਉਹ ਰੋ ਵੀ ਰਹੀ ਸੀ ਅਤੇ ਰਸੋਈ ਵਿੱਚ ਕੰਮ ਵੀ ਕਰ ਰਹੀ ਸੀ। ਉਸ ਦਿਨ ਵੀ ਇਸਨੇ ਖਾਣਾ ਨਹੀਂ ਖਾਧਾ ਸੀ ਅਤੇ ਆਪਣੇ ਪਤੀ ਦੇ ਨਾਲ ਵੀ ਬੇਰੁਖੀ ਦੇ ਨਾਲ ਬੋਲੀ ਸੀ। ਤਨੂ ਦਾ ਮੰਨਣਾ ਸੀ ਕਿ ਉਸਦਾ ਪਤੀ ਉਸਦੇ ਹੱਕ ਵਿੱਚ ਆਵਾਜ਼ ਨਹੀਂ ਚੁੱਕਦਾ, ਨਾ ਹੀ ਆਪਣੀਆਂ ਭੈਣਾਂ ਤੇ ਮਾਂ ਨੂੰ ਮਨਾ ਕਰਦਾ ਆ। ਜਦ ਕਿ ਉੱਥੇ ਹੀ ਦੂਸਰੇ ਪਾਸੇ ਰਾਹੁਲ ਨੂੰ ਆਪਣੀ ਉਦਾਸ ਅਤੇ ਕੰਮਾਂ ਵਿੱਚ ਰੁੱਝੀ ਹੋਈ ਪਤਨੀ ਤੋਂ ਚਿੜ ਹੋਣ ਲੱਗ ਪਈ ਸੀ। ਉਹ ਹਰ ਇੱਕ ਗੱਲ ਆਪਣੀ ਉਸ ਦੋਸਤ ਮੀਨਾ ਨੂੰ ਦੱਸਣ ਲੱਗ ਪਿਆ ਸੀ, ਜਿਸ ਨੂੰ ਸੁਣ ਕੇ ਮੀਨਾ ਵੀ ਉਸ ਨੂੰ ਇਹੀ ਸਲਾਹ ਦਿੰਦੀ ਰਹੀ ਕਿ ਤੂੰ ਆਪਣੀਆਂ ਭੈਣਾਂ ਨੂੰ ਮਨਾ ਕਰ ਜਾਂ ਫਿਰ ਆਪਣੀ ਪਤਨੀ ਨੂੰ ਕਹਿ ਕਿ ਉਹ ਤੇਰੀ ਖਾਤਰ ਹੀ ਸਹੀ ਪਰ ਤਿਆਰ ਰਿਹਾ ਕਰੇ। ਇੱਕ ਦਿਨ ਜਦੋਂ ਰਾਹੁਲ ਨੇ ਤਨੂ ਨੂੰ ਕਿਹਾ ਤਾਂ ਤਨੂ ਗੁੱਸੇ ਹੋ ਚੁੱਕੀ ਸੀ ਅਤੇ ਕਹਿਣ ਲੱਗੀ, ਅੱਛਾ ਮੈਂ ਨਵੀਂ ਨਵੇਲੀ ਦੁਲਹਨ ਬਣੀ ਰੇਸ਼ਮੀ ਕੱਪੜੇ ਪਾ ਕੇ ਰਸੋਈ ਵਿੱਚ ਜਾ ਕੇ ਰੋਟੀਆਂ ਬਣਾਵਾਂ ਤਾਂ ਕਿ ਮੈਂ ਏਦਾਂ ਕਰਦੀ ਚੰਗੀ ਲੱਗਾਂਗੀ। ਰਾਹੁਲ ਦਾ ਦਿਲ ਉਦਾਸ ਜਿਹਾ ਹੋ ਚੁੱਕਿਆ ਸੀ। ਉਹ ਤਾਂ ਸ਼ੁਰੂ ਤੋਂ ਹੀ ਹੁਸਨ ਪ੍ਰਸਤ ਸੀ। ਸਾਫ਼ ਸੁਥਰੀਆਂ ਅਤੇ ਤਿਆਰ ਹੋ ਕੇ ਰਹਿਣ ਵਾਲੀਆਂ ਕੁੜੀਆਂ ਤਾਂ ਇਸਦੇ ਦਿਲ ਨੂੰ ਭਾਉਂਦੀਆਂ ਸੀ। ਹੌਲੀ-ਹੌਲੀ ਇਸ ਦਾ ਦਿਲ ਆਪਣੀ ਪਤਨੀ ਤੋਂ ਹਟਣ ਲੱਗਾ ਤੇ ਹੌਲੀ-ਹੌਲੀ ਇਸ ਦਾ ਧਿਆਨ ਆਪਣੀ ਉਸੇ ਦੋਸਤ ਮੀਨਾ ਤੇ ਜਾਣ ਲੱਗਾ ਸੀ, ਜੋ ਹਰ ਵਕਤ ਹੱਸਦੇ ਮੁਸਕਰਾਉਂਦੀ ਇਸ ਦੇ ਨਾਲ ਗੱਲਾਂ ਕਰਦੀ ਸੀ। ਇੱਕ ਦਿਨ ਏਦਾਂ ਹੀ ਗੱਲਾਂ-ਗੱਲਾਂ ਦੇ ਵਿੱਚ ਰਾਹੁਲ ਨੇ ਇਸ ਨੂੰ ਪ੍ਰਪੋਜ਼ ਕਰ ਦਿੱਤਾ, ਜਿਸ ਨੂੰ ਸੁਣ ਕੇ ਮੀਨਾ ਦੇ ਚਿਹਰੇ ਤੋਂ ਮੁਸਕਾਨ ਗਾਇਬ ਹੋ ਚੁੱਕੀ ਸੀ। ਉਹ ਤਾਂ ਕੁਝ ਬੋਲ ਹੀ ਨਹੀਂ ਸਕੀ ਸੀ। ਕਿੰਨੇ ਦਿਨ ਹੀ ਇਸ ਦੇ ਨਾਲ ਗੱਲ ਨਾ ਕੀਤੀ। ਰਾਹੁਲ ਨੂੰ ਲੱਗਿਆ ਕਿ ਕਿਤੇ ਉਸ ਦੀ ਦੋਸਤੀ ਵੀ ਜਾਂਦੀ ਨਾ ਰਹੇ। ਜਦੋਂ ਇਸ ਨੇ ਦੁਬਾਰਾ ਮੀਨਾ ਦੇ ਨਾਲ ਗੱਲ ਕੀਤੀ ਤਾਂ ਉਹ ਝਿਜਕਦੇ ਹੋਏ ਮੰਨ ਗਈ ਤੇ ਕਹਿਣ ਲੱਗੀ, ਮੈਂ ਤਾਂ ਤੇਰੇ ਨਾਲ ਉਦੋਂ ਤੋਂ ਮੁਹੱਬਤ ਕਰਦੀ ਹਾਂ ਜਦੋਂ ਤੋਂ ਤੂੰ ਆਫਿਸ ਵਿੱਚ ਕੰਮ ਕਰਨ ਆਇਆ ਸੀ। ਮੈਂ ਤੇਰੇ ਨਾਲ ਵਿਆਹ ਕਰਨ ਦੇ ਲਈ ਤਿਆਰ ਹਾਂ, ਪਰ ਮੈਂ ਨਹੀਂ ਚਾਹੁੰਦੀ ਕਿ ਤੂੰ ਆਪਣੀ ਪਹਿਲੀ ਪਤਨੀ ਨੂੰ ਛੱਡੇ। ਮੈਂ ਨਹੀਂ ਚਾਹੁੰਦੀ ਕਿ ਵਿਆਹ ਤੋਂ ਬਾਅਦ ਸਾਡੀ ਦੋਨਾਂ ਦੀ ਜ਼ਿੰਦਗੀ ਵਿੱਚ ਕਿਸੇ ਦੀ ਬਦਦੁਆ ਲੱਗੇ। ਇਹ ਸੁਣ ਕੇ ਰਾਹੁਲ ਨੂੰ ਉਸ ਦੀ ਸੋਚ ਤੇ ਫਖਰ ਮਹਿਸੂਸ ਹੋਇਆ। ਉੱਥੇ ਹੀ ਆਪਣੇ ਪਤੀ ਨੂੰ ਹਰ ਵਕਤ ਮੋਬਾਈਲ ਤੇ ਗੱਲਾਂ ਵਿੱਚ ਲੱਗੇ ਦੇਖ ਕੇ ਤਨੂ ਨੂੰ ਫਿਕਰ ਸਤਾਉਣ ਲੱਗੀ ਸੀ, ਕਿਉਂਕਿ ਹੁਣ ਇਸ ਦਾ ਪਤੀ ਬਿਨਾਂ ਵਜ੍ਹਾ ਹੀ ਖੁਸ਼ ਰਹਿਣ ਲੱਗਿਆ ਸੀ। ਭਾਵੇਂ ਉਹ ਇਸ ਦੇ ਕੋਲ ਬੈਠਦੀ ਨਾ ਬੈਠਦੀ, ਪਰ ਉਹ ਹਰ ਵਕਤ ਖੁਸ਼ ਅਤੇ ਖੁਦ ਦੇ ਨਾਲ ਹੀ ਗੱਲਾਂ ਕਰਨ ਲੱਗਾ ਸੀ। ਇਹ ਦੇਖ ਕੇ ਤਾਂ ਇਸ ਨੂੰ ਸ਼ੱਕ ਹੋਣ ਲੱਗਾ ਸੀ। ਇੱਕ ਦਿਨ ਇਸ ਦਾ ਸ਼ੱਕ ਹਕੀਕਤ ਵਿੱਚ ਬਦਲ ਗਿਆ। ਜਦੋਂ ਆਪਣੀ ਨਨਾਣਾਂ ਤੇ ਬੱਚਿਆਂ ਦੀਆਂ ਫਰਮਾਇਸ਼ਾਂ ਪੂਰੀਆਂ ਕਰ ਰਹੀ ਸੀ, ਉਦੋਂ ਦੇਖਦੇ ਹੀ ਦੇਖਦੇ ਰਾਹੁਲ ਘਰ ਵਿੱਚ ਦਾਖਲ ਹੋਇਆ। ਉਸਨੇ ਸ਼ੇਰਵਾਨੀ ਪਾਈ ਹੋਈ ਸੀ ਅਤੇ ਗਲੇ ਵਿੱਚ ਫੁੱਲਾਂ ਦਾ ਹਾਰ ਵੀ ਸੀ। ਨਾਲ ਹੀ ਇੱਕ ਖੂਬਸੂਰਤ ਜਿਹੀ ਲੜਕੀ ਸੀ, ਬਿਲਕੁਲ ਸ਼ਹਿਜ਼ਾਦੀਆਂ ਵਰਗੀ। ਦੋਨਾਂ ਨੇ ਘਰ ਵਿੱਚ ਕਦਮ ਰੱਖਿਆ ਤਾਂ ਸਾਰਿਆਂ ਦੇ ਮੂੰਹ ਖੁੱਲੇ ਦੇ ਖੁੱਲੇ ਰਹਿ ਗਏ ਸੀ। ਤਨੂ ਤਾਂ ਹਜੇ ਵੀ ਰਸੋਈ ਦੇ ਵਿੱਚ ਕੰਮਾਂ ਵਿੱਚ ਲੱਗੀ ਸੀ। ਜਦੋਂ ਉਹ ਆਵਾਜ਼ ਸੁਣ ਕੇ ਬਾਹਰ ਆਈ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਾਫ਼ ਜ਼ਾਹਿਰ ਸੀ ਕਿ ਰਾਹੁਲ ਨੇ ਦੂਸਰਾ ਵਿਆਹ ਕਰ ਲਿਆ ਹੈ। ਤਨੂ ਦੇ ਹੱਥ ਵਿੱਚ ਕੜਛੀ ਸੀ ਅਤੇ ਫਿਰ ਤੋਂ ਉਹੀ ਲੁੱਟਿਆ ਪੁੱਟਿਆ ਜਿਹਾ ਚਿਹਰਾ, ਕੱਪੜੇ ਗੰਦੇ ਅਤੇ ਪਸੀਨੇ ਦੇ ਨਾਲ ਭਿੱਜੇ ਹੋਏ ਅਤੇ ਚਿਹਰੇ ਤੇ ਉਦਾਸੀ। ਉਹ ਤਾਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਚੁੱਕੀ ਸੀ। ਜਦੋਂ ਉਸ ਨੂੰ ਹੋਸ਼ ਆਇਆ ਤਾਂ ਸੱਸ ਇਸ ਦੇ ਸਿਰਹਾਣੇ ਬੈਠੀ ਸੀ ਅਤੇ ਨਨਾਣਾਂ ਮੌਜੂਦ ਸੀ। ਸਾਰੀਆਂ ਇਸ ਨੂੰ ਹੀ ਕੋਸ ਰਹੀਆਂ ਸੀ ਤੇ ਕਹਿੰਦੀਆਂ, ਜਦੋਂ ਪਤੀ ਤੇ ਧਿਆਨ ਨਾ ਦਈਏ ਤਾਂ ਏਦਾਂ ਹੀ ਹੁੰਦਾ ਆ। ਤੇਰੇ ਵਿਆਹ ਨੂੰ ਤਾਂ ਹਜੇ 5-6 ਮਹੀਨੇ ਹੀ ਹੋਏ ਸੀ, ਅਤੇ ਇਹਨਾਂ 5-6 ਮਹੀਨਿਆਂ ਦੇ ਵਿੱਚ ਹੀ ਤੇਰਾ ਪਤੀ ਤੇਰੇ ਤੋਂ ਤੰਗ ਆ ਗਿਆ ਕਿ ਉਸਨੇ ਵੇਖ ਦੂਸਰਾ ਵਿਆਹ ਕਰਵਾ ਲਿਆ। ਇਹ ਸੁਣ ਕੇ ਤਾਂ ਤਨੂ ਦਾ ਦਿਲ ਕੀਤਾ ਕਿ ਜਾਂ ਤਾਂ ਆਪਣਾ ਸਿਰ ਪਾੜ ਲਵੇ ਜਾਂ ਫਿਰ ਆਪਣੀਆਂ ਨਨਾਣਾਂ ਦਾ। ਇਹਨਾਂ ਦੀ ਵਜ੍ਹਾ ਦੇ ਨਾਲ ਹੀ ਤਾਂ ਸਭ ਕੁਝ ਹੋਇਆ ਸੀ। ਨਨਾਣਾਂ ਕਹਿਣ ਲੱਗੀਆਂ, ਇਹਨਾਂ ਦੋਨਾਂ ਦੀ ਹੋਈ ਵੀ ਤਾਂ ਅਰੇਂਜ ਮੈਰਿਜ ਸੀ। ਅਰੇਂਜ ਮੈਰਿਜ ਦੇ ਵਿੱਚ ਤਾਂ ਮੁਹੱਬਤ ਉਦੋਂ ਹੀ ਵੱਧਦੀ ਆ ਜਦੋਂ ਇੱਕ ਦੂਸਰੇ ਨਾਲ ਵਕਤ ਗੁਜ਼ਾਰਦੇ ਹਨ, ਇੱਕ ਦੂਸਰੇ ਨੂੰ ਸਮਝਦੇ ਨੇ, ਹੱਸਦੇ ਨੇ, ਬੋਲਦੇ ਨੇ, ਉਦੋਂ ਹੀ ਰਿਸ਼ਤਾ ਮਜ਼ਬੂਤ ਹੁੰਦਾ ਹੈ। ਪਰ ਇੱਥੇ ਤਾਂ ਹੱਥਾਂ ਤੋਂ ਮਹਿੰਦੀ ਵੀ ਨਹੀਂ ਉਤਰੀ ਕਿ ਰਸੋਈ ਵਿੱਚ ਚਲ ਗਈ। ਇਹਦੇ ਕੋਲ ਤਾਂ ਇੰਨਾ ਵੀ ਵਕਤ ਨਹੀਂ ਹੁੰਦਾ ਕਿ ਆਪਣੇ ਪਤੀ ਨੂੰ ਦੋ ਮਿੱਠੇ ਬੋਲ ਹੀ ਬੋਲ ਪਾਉਂਦੀ। ਹੁਣ ਉਸ ਦੀਆਂ ਨਨਾਣਾਂ ਉਸ ਨੂੰ ਕੋਸ ਰਹੀਆਂ ਸੀ। ਉਸ ਦਾ ਤਾਂ ਦਿਲ ਕਰ ਰਿਹਾ ਸੀ ਕਿ ਉਹ ਇਸੇ ਹੀ ਘਰ ਦੀ ਛੱਤ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦੇਵੇ। ਕੁਝ ਦੇਰ ਬਾਅਦ ਰਾਹੁਲ ਇਸ ਦੇ ਕੋਲ ਆਇਆ ਤੇ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਕਿ ਦੇਖ ਤਨੂ, ਤੇਰੇ ਜੋ ਹੱਕ ਨੇ ਉਹ ਤੇ ਉਹੀ ਰਹਿਣਗੇ, ਮੈਂ ਤੈਨੂੰ ਨਹੀਂ ਛੱਡਾਂਗਾ ਤੇ ਨਾ ਹੀ ਮੀਨਾ ਨੂੰ। ਇਸ ਕਰਕੇ ਇਹ ਬਿਹਤਰ ਹੋਵੇਗਾ ਕਿ ਜੋ ਕੁਝ ਹੋ ਗਿਆ ਸੋ ਹੋ ਗਿਆ, ਹੁਣ ਜਿੱਦਾਂ ਗੁਜ਼ਰ ਰਹੀ ਆ ਉੱਦਾਂ ਹੀ ਗੁਜ਼ਾਰ। ਤਨੂ ਤਾਂ ਫਟ ਪਈ ਸੀ, ਕਹਿਣ ਲੱਗੀ ਕਿ ਮੈਂ ਕੋਈ ਨੌਕਰਾਣੀ ਆ ਜਾਂ ਮੈਨੂੰ ਨੌਕਰਾਣੀ ਬਣਾ ਕੇ ਇਸ ਘਰ ਵਿੱਚ ਲਿਆਏ ਸੀ ਜੋ ਜਿੱਦਾਂ ਚੱਲ ਰਿਹਾ ਆ ਉੱਦਾਂ ਹੀ ਚੱਲਣ ਦੇਵਾਂ? ਮੈਂ ਵੀ ਕਿਸੇ ਦੀ ਬੇਟੀ, ਤੁਸੀਂ ਤਾਂ ਮੈਨੂੰ ਨੌਕਰਾਣੀ ਹੀ ਸਮਝ ਲਿਆ ਸੀ। ਉਸ ਦਿਨ ਦੋਹਾਂ ਦੇ ਵਿੱਚ ਬਹੁਤ ਲੜਾਈ ਹੋਈ ਸੀ। ਗੁੱਸੇ ਵਿੱਚ ਰਾਹੁਲ ਨੇ ਕਹਿ ਦਿੱਤਾ ਸੀ ਕਿ ਮੇਰੇ ਵੱਲੋਂ ਤੂੰ ਢੱਠੇ ਖੂਹ ਵਿੱਚ ਜਾ, ਮੈਨੂੰ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਤੇਰੇ ਨਾਲ ਤਾਂ ਵਿਆਹ ਕਰਨਾ ਹੀ ਫਜ਼ੂਲ ਸੀ। ਮੀਨਾ ਰੌਲਾ ਸੁਣ ਕੇ ਉੱਥੇ ਆਈ ਤੇ ਰਾਹੁਲ ਨੂੰ ਉੱਥੋਂ ਲੈ ਗਈ। ਉਸੇ ਰਾਤ ਤਨੂ ਨੇ ਫੈਸਲਾ ਕੀਤਾ ਤੇ ਉਹ ਘਰ ਛੱਡ ਕੇ ਚਲੀ ਗਈ। ਅਗਲੇ ਦਿਨ ਸੱਸ ਫਿਰ ਇੱਕ ਵਾਰ ਰੌਲਾ ਪਾ ਰਹੀ ਸੀ ਕਿ ਉੱਠ ਕੇ ਨਾਸ਼ਤਾ ਬਣਾ, ਪਰ ਉਹ ਤਾਂ ਕਮਰੇ ਵਿੱਚ ਹੀ ਮੌਜੂਦ ਨਹੀਂ ਸੀ। ਜਦੋਂ ਸਵੇਰ ਨੂੰ ਰਾਹੁਲ ਨੂੰ ਪਤਾ ਲੱਗਾ ਤਾਂ ਉਸ ਦਾ ਚਿਹਰਾ ਲਾਲ ਹੋ ਗਿਆ। ਉਹ ਆਪਣੀ ਪਤਨੀ ਨੂੰ ਹਰ ਕਿਤੇ ਲੱਭਣ ਲੱਗਾ। ਪੁਲਿਸ ਵਿੱਚ ਰਿਪੋਰਟ ਦਰਜ ਕਰਵਾਈ, ਪਰ ਕਈ ਮਹੀਨੇ ਗੁਜ਼ਰ ਜਾਣ ਤੋਂ ਬਾਅਦ ਵੀ ਤਨੂ ਨਾ ਮਿਲੀ। ਸੱਸ ਨੇ ਤਾਂ ਸਾਫ਼ ਅਲਫ਼ਾਜ਼ਾਂ ਵਿੱਚ ਕਹਿ ਦਿੱਤਾ ਸੀ ਕਿ ਉਹ ਤਾਂ ਹੈ ਹੀ ਬਦ ਕਿਰਦਾਰ ਸੀ, ਤਾਂ ਹੀ ਤਾਂ ਚਲੀ ਗਈ, ਕੀ ਪਤਾ ਕਿਸ ਦੇ ਨਾਲ ਗਈ ਆ ਤੇ ਕਿਸ ਦੇ ਕੋਲ ਹੈ, ਦਫਾ ਕਰ ਉਸ ਨੂੰ। ਇਹ ਸਭ ਸੁਣ ਕੇ ਰਾਹੁਲ ਨੂੰ ਵੀ ਤਸੱਲੀ ਜਿਹੀ ਹੋ ਗਈ ਅਤੇ ਕੁਝ ਸਮੇਂ ਬਾਅਦ ਤਨੂ ਨੂੰ ਭੁੱਲ ਗਿਆ। ਪਰ ਹੁਣ ਮੀਨਾ ਨੂੰ ਜੋ ਵੀ ਕੰਮ ਉਸਦੀ ਸੱਸ ਕਹਿੰਦੀ, ਉਹ ਤੁਰੰਤ ਜਵਾਬ ਦੇ ਦਿੰਦੀ, ਮੇਰੇ ਤੋਂ ਇਹ ਕੰਮ ਨਹੀਂ ਹੁੰਦੇ ਅਤੇ ਨਾ ਹੀ ਮੈਂ ਕਰਦੀ ਹਾਂ। ਉਹ ਰੋਜ਼ ਰਾਹੁਲ ਦੇ ਨਾਲ ਦਫ਼ਤਰ ਜਾਂਦੀ ਤੇ ਸ਼ਾਮ ਨੂੰ ਵਾਪਸ ਆਉਂਦੀ। ਨਾ ਹੀ ਉਹ ਕਦੀ ਰਸੋਈ ਦੇ ਵਿੱਚ ਜਾਂਦੀ ਤੇ ਨਾ ਹੀ ਕੋਈ ਕੰਮ ਕਰਦੀ। ਨਨਾਣਾਂ ਆਉਂਦੀਆਂ ਤਾਂ ਬਕਾਇਦਾ ਤੌਰ ਤੇ ਕਹਿ ਦਿੰਦੀ ਕਿ ਨਾ ਹੀ ਉਹ ਮੇਰੇ ਕਮਰੇ ਵਿੱਚ ਆਉਣ ਤੇ ਨਾ ਹੀ ਉਹਨਾਂ ਦੇ ਬੱਚੇ, ਅਤੇ ਨਾ ਹੀ ਮੈਨੂੰ ਇਸ ਘਰ ਵਿੱਚ ਰੌਲਾ ਚਾਹੀਦਾ ਆ। ਘਰ ਵਿੱਚ ਕੰਮ ਕਰਨਾ ਹੁੰਦਾ ਆ, ਜੇਕਰ ਇਹ ਰੌਲਾ ਪਾਉਣਗੇ ਤਾਂ ਮੈਂ ਕੰਮ ਤੇ ਫੋਕਸ ਨਹੀਂ ਕਰ ਪਾਵਾਂਗੀ। ਨਨਾਣਾਂ ਜੇਕਰ ਫਰਮਾਇਸ਼ਾਂ ਕਰ ਵੀ ਦਿੰਦੀਆਂ ਤਾਂ ਉਸਦਾ ਟਕਾ ਜਿਹਾ ਜਵਾਬ ਸੁਣ ਕੇ ਉੱਥੋਂ ਤੁਰੰਤ ਚਲੀਆਂ ਜਾਂਦੀਆਂ। ਹੁਣ ਤਾਂ ਨਨਾਣਾਂ ਨੇ ਇਸ ਘਰ ਵਿੱਚ ਆਉਣਾ ਜਾਣਾ ਵੀ ਬੰਦ ਕਰ ਦਿੱਤਾ ਸੀ। ਜੋ ਵੀ ਕੰਮ ਕਹਿੰਦੀ ਤਾਂ ਅੱਗੋਂ ਜਵਾਬ ਸੁਣਨ ਨੂੰ ਮਿਲਦਾ। ਹੁਣ ਇਹਨਾਂ ਨੂੰ ਤਨੂ ਦੀ ਕਦਰ ਆ ਰਹੀ ਸੀ, ਜੋ ਉਹਨਾਂ ਨੇ ਕਿੱਦਾਂ ਇੱਕ ਮਾਸੂਮ ਬੱਚੀ ਦਾ ਨਾਜਾਇਜ਼ ਫਾਇਦਾ ਚੁੱਕਿਆ ਸੀ। ਉੱਥੇ ਹੀ ਵਿਆਹ ਨੂੰ ਕਈ ਸਾਲ ਗੁਜ਼ਰ ਜਾਣ ਦੇ ਬਾਅਦ ਵੀ ਰਾਹੁਲ ਦੇ ਕੋਈ ਔਲਾਦ ਨਹੀਂ ਸੀ। ਇਹ ਗੱਲ ਵੀ ਇਸ ਨੂੰ ਅੰਦਰ ਹੀ ਅੰਦਰ ਖਾਈ ਜਾ ਰਹੀ ਸੀ। ਜਦੋਂ ਇੱਕ ਦਿਨ ਇਹਨਾਂ ਨੂੰ ਕਿਸੇ ਨੇ ਕਿਹਾ ਕਿ ਤੁਸੀਂ ਜਾ ਕੇ ਬਾਬੇ ਦੇ ਦਰਬਾਰ ਤੇ ਮੰਨਤ ਮੰਗੋ, ਸ਼ਾਇਦ ਉਹ ਪਰਮਾਤਮਾ ਤੁਹਾਨੂੰ ਔਲਾਦ ਦੇ ਦੇਵੇ। ਇਹ ਸੁਣ ਕੇ ਦੋਨਾਂ ਨੇ ਬਾਬੇ ਦੇ ਦਰਬਾਰ ਤੇ ਜਾਣ ਦਾ ਫੈਸਲਾ ਕਰ ਲਿਆ।
ਉਹ ਦਰਬਾਰ ਪਹੁੰਚੇ ਤਾਂ ਉੱਥੇ ਕਾਫੀ ਲੋਕਾਂ ਦਾ ਰਸ਼ ਸੀ। ਉੱਥੋਂ ਹੀ ਇਹਨਾਂ ਨੂੰ ਇੱਕ ਪਾਸੇ ਇੱਕ ਔਰਤ ਬੈਠੀ ਨਜ਼ਰ ਆਈ, ਜਿਸ ਨੂੰ ਦੇਖ ਕੇ ਰਾਹੁਲ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਹ ਤਾਂ ਤਨੂ ਸੀ, ਜੋ ਇੱਕ ਪਾਸੇ ਫਕੀਰਨੀਆਂ ਦੇ ਨਾਲ ਬੈਠੀ ਸੀ। ਲੋਕ ਖੁਦ ਹੀ ਉਹਨਾਂ ਦੇ ਸਾਹਮਣੇ ਪੈਸੇ ਸੁੱਟ ਰਹੇ ਸੀ। ਇਹ ਵੇਖ ਕੇ ਇਸ ਨੂੰ ਰਹਿਮ ਆ ਗਿਆ ਤੇ ਤਨੂ ਦੇ ਕੋਲ ਚਲਿਆ ਗਿਆ ਤੇ ਕਹਿਣ ਲੱਗਾ, ਤੂੰ ਇੱਥੇ ਕੀ ਕਰ ਰਹੀ ਆ? ਇਸ ਹਾਲਤ ਵਿੱਚ ਕਿੱਦਾਂ ਪਹੁੰਚੀ? ਇਹ ਸੁਣ ਕੇ ਤਨੂ ਨੇ ਇੱਕ ਨਜ਼ਰ ਇਹਨਾਂ ਦੇ ਵੱਲ ਮਾਰੀ ਅਤੇ ਕਹਿਣ ਲੱਗੀ, ਜਿਨ੍ਹਾਂ ਦੇ ਪਤੀ ਤੇਰੇ ਵਰਗੇ ਹੋਣ, ਉਹਨਾਂ ਦੀ ਹਾਲਤ ਫਕੀਰਨੀਆਂ ਵਰਗੀ ਹੀ ਹੁੰਦੀ ਆ। ਇਸ ਤੋਂ ਜਦੋਂ ਰਾਹੁਲ ਤੋਂ ਬਰਦਾਸ਼ਤ ਨਾ ਹੋਇਆ ਤਾਂ ਉਹ ਤਨੂ ਕੋਲੋਂ ਮਾਫੀ ਮੰਗਣ ਲੱਗਾ ਤੇ ਤਨੂ ਨੂੰ ਵਾਪਸ ਘਰ ਲੈ ਆਇਆ। ਮੀਨਾ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਕਹਿਣ ਲੱਗੀ ਕਿ ਸ਼ਾਇਦ ਇਹੀ ਵਜ੍ਹਾ ਹੋਵੇਗੀ ਕਿ ਰੱਬ ਨੇ ਅਜੇ ਤੱਕ ਸਾਨੂੰ ਔਲਾਦ ਨਹੀਂ ਦਿੱਤੀ। ਸੱਸ ਵੀ ਸ਼ਰਮਿੰਦਾ ਸੀ, ਤਨੂ ਤੋਂ ਮਾਫੀ ਮੰਗਣ ਲੱਗੀ, ਪਰ ਇਹਨੂੰ ਕਹਿਣ ਲੱਗੀ ਕਿ ਮੈਂ ਸ਼ਾਇਦ ਦੁਨੀਆ ਵਿੱਚ ਆਈ ਅਜਮਾਇਸ਼ਾਂ ਭੁਗਤਣ ਦੇ ਲਈ ਸੀ। ਕੁਝ ਮਹੀਨਿਆਂ ਦੇ ਬਾਅਦ ਮੀਨਾ ਨੇ ਤਨੂ ਦਾ ਹੁਲੀਆ ਬਿਲਕੁਲ ਹੀ ਬਦਲ ਦਿੱਤਾ ਸੀ ਕਿ ਇਸ ਨੂੰ ਬਿਲਕੁਲ ਪਹਿਲਾਂ ਵਰਗਾ ਕਰ ਦਿੱਤਾ ਤੇ ਇਸ ਨੂੰ ਤਿਆਰ ਹੋ ਕੇ ਰਹਿਣ ਦੇ ਲਈ ਕਹਿਣ ਲੱਗੀ ਅਤੇ ਉਸ ਨੂੰ ਕਹਿ ਦਿੱਤਾ ਕਿ ਉਹ ਬਿਲਕੁਲ ਸਹੇਲੀਆਂ ਦੇ ਵਾਂਗ ਹੀ ਰਹਿਣਗੀਆਂ। ਰਾਹੁਲ ਦਾ ਰਵੱਈਆ ਵੀ ਤਨੂ ਦੇ ਨਾਲ ਵਧੀਆ ਹੋ ਗਿਆ ਤੇ ਇੱਕ ਸਾਲ ਬਾਅਦ ਰਾਹੁਲ ਅਤੇ ਤਨੂ ਨੂੰ ਉਸ ਪਰਮਾਤਮਾ ਨੇ ਔਲਾਦ ਦੇ ਨਾਲ ਵੀ ਨਵਾਜਿਆ। ਮੀਨਾ ਵੀ ਇਸ ਗੱਲ ਤੋਂ ਖੁਸ਼ ਸੀ। ਦਰਅਸਲ ਮੀਨਾ ਕਦੀ ਮਾਂ ਨਹੀਂ ਬਣ ਸਕਦੀ ਸੀ, ਪਰ ਇਸ ਦੇ ਬਾਵਜੂਦ ਹੋਣ ਵਾਲੀ ਔਲਾਦ ਨੂੰ ਇਸ ਨੇ ਦਿਲੋਂ ਜਾਨ ਤੋਂ ਕਬੂਲ ਕੀਤਾ ਸੀ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।